ਏ ਉੱਥੇ ਦੁਕਾਨ ਤੇ ਹੀ ਕੋਈ ਸਿਆਣਾ ਜਹਾ ਹੀਗਾ ਤੇ ਕਹਿੰਦਾ ਤੇ ਦੁਕਾਨ ਬੰਦ ਕਰਾਉਣੀ ਆ ਕਿ ਉਹਨੇ ਗਾਲਾਂ ਮਾਰੀਆਂ ਚੰਗੀਆਂ ਬਹੁਤ ਜ਼ਿਆਦਾ ਕੱਢੀਆਂ ਵਾ ਸਾਨੂੰ ਕਹ ਗੱਲ ਦਾ ਪਤਾ ਨਹੀਂ ਆ ਦੇ ਘਰ ਦਾ ਪਤਾ ਹੀ ਨਹੀਂ ਸਾਨੂੰ ਜਿਹੜੀ ਗੱਲ ਦਾ ਪਤਾ ਹੁੰਦਾ ਹੀ ਜਾਣ ਨਾ ਦਿੰਦੇ ਪਰ ਉਹ ਸਿਆਣਾ ਬਿਆਣਾ ਬੰਦਾ ਉਹਨੇ ਨਮੋਸ਼ੀ ਖਾਦੀ ਆ ਤੇ ਉਹ ਨਿਸ਼ਾਨ ਸਿੰਘ ਦੱਸਣ ਡਿਆ ਕਿ ਇਹ ਵੀਡੀਓ ਦੱਸ ਦਿਓ ਉਹਨੂੰ ਕਿ ਮੈਂ ਨਹਿਰੇ ਛਾਲ ਮਾਰ ਦੇਣੀ ਆ ਮੈਂ ਮਰ ਜਾਣਾ ਤੇ ਬਸ ਵੀਡੀਓ ਜਿਹਨੂੰ ਪਾਈ ਆ ਮੁੰਡਿਆਂ ਨੂੰ ਉਹਨਾਂ ਨੇ ਸਾਨੂੰ ਸੈਂਡ ਕੀਤੀ ਆ ਚੁੱਪ ਕਰਕੇ ਖੜਾ ਰਿਹਾ ਉਹਦੀਆਂ ਗਾਲਾਂ ਆ ਮੁੰਡੇ ਲਾਗੇ ਜੇ ਤੁਹਾਡੇ ਇਹਨਾਂ ਨੂੰ ਪੁੱਛੋ ਲਾਗੇ ਉਹ ਗਾਲਾਂ ਕੱਢਦਾ ਰਿਹਾ ਤੇ ਚੁੱਪ ਕਰਕੇ ਨਹਿਰੇ ਚਲ ਗਿਆ ਵਾ ਨਹਿ ਤੋ ਇਹਨਾਂ ਨੇ ਇੱਕ ਵਾਰੀ ਲਿਆਂਦਾ ਵਾ ਤੇ ਦੋਰੇ ਫੇਰ ਚਲ ਗਿਆ ਵਾ ਕੁਟਣਾ ਇਹ ਹੋਈ ਵੀ ਉਹ ਦੁਕਾਨ ਤੇ ਇਕੱਲਾ ਸੀ ਤੇ ਨਿਸ਼ਾਨ ਨੇ ਲਾ ਗੋ ਅੱਗੇ ਧੌਕਾ ਮਾਰਿਆ ਉਹਨੂੰ ਪ੍ਰੈਸ਼ਰ ਪਾ ਮੜਾ ਨਿਆਣਾ ਸੀ ਗਾਰਾ ਕੱਡੀਆਂ ਗਾਰਾ ਕੱਡੀਆਂ ਮੰਦਾ ਚੰਗਾ ਬੇਟਾ ਦਾ ਕੀ ਨਾ ਬਾਈ ਨਿਸ਼ਾਨ ਉਹਦਾ ਅਰੰਦੇਸ਼ ਸਿੰਘ ਕੀ ਕੰਮ ਕਰਦਾ ਸੀ ਕਰਨਜੀ ਹਾਂ ਡੱਕ ਡੁਕਲ ਹੁੰਦਾ ਗੱਡੀਆਂ ਤੇ ਇਲੈਕਟ੍ਰੀਸ਼ੀਅਨ ਦਾ ਕੰਮ ਹੈ ਦੇਖੀ ਇਹ ਘੰਣਾ ਵਾਪਰੇ ਸੀ ਕਿੰਨੇ ਕੀ ਕਿਆ ਉਹਨੂੰ ਉਹ ਲਾਗੇ ਉਹ ਦੁਕਾਨ ਆ ਉਹਦੀ ਨਿਸ਼ਾਨ ਸਾਹਿਬ ਦੇ ਮੋਦੀ ਖਾਨੇ ਜੀ ਬਾਕੀ ਸਾਰੇ ਬੰਦੇ ਆ ਬੰਦ ਬੰਦ ਕਰਕੇ ਆ ਗਏ ਤੇ ਇਕੱਲਾ ਸੀ ਤੋਂ ਉਹਨੇ ਆ ਕੇ ਪ੍ਰੈਸ਼ਰ ਪਾਇਆ ਗਾਂ ਗਾਂ ਕੱਡੀਆਂ ਮੰਦੀ ਚੰਗਾ ਬੋਲਿਆ ਉਹਨੂੰ ਮੰਦਾ ਚੰਗਾ ਉਹ ਮਨੇ ਹਾਨੂ ਦੱਸਿਆ ਨਹੀਂ ਉਹ ਨਾਰੇ ਪੈ ਗਿਆ ਰੰਦਾ ਮੇਰਾ ਕਿੰਨੇ ਵਜੇ ਦੀ ਘੰਣਾ ਹੈ ਰਾਤ ਨਾਰੇ ਪੈਣੇ ਸਾਢੇ 9 10 ਦੇ 10 ਵਜੇ ਸ਼ਬਦ 10 ਵਜੇ ਇਹ ਮਾਗੋ ਜਨ ਸਮ ਚੰਨੇ ਜੀ ਨਸ਼ਾ ਫਾਨ ਮਿਲਣਾ ਚਾਹੀਦਾ ਦਸ਼ਨਾ ਕੀ ਅਰਨਦੀਪ ਸਿੰਘ ਸਪੀਕਰ ਡੀ ਚੇ ਲੁੰਦਾ ਹੀ ਗੱਡੀਆਂ ਦੇ ਵਿੱਚ ਕੀ ਕੁਝ ਘਟਨਾ ਵਾਪਰੀ ਹੈ ਇਹ ਉੱਥੇ ਦੁਕਾਨ ਤੇ ਹੀ ਕੋਈ ਸਿਆਣਾ ਜਿਹਾ ਹੀਗਾ ਤੇ ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ ਕਿ ਉਹਨੇ ਗਾਲਾਂ ਮਾਰੀਆਂ ਚੰਗੀਆਂ ਬਹੁਤ ਜ਼ਿਆਦਾ ਕੱਢੀਆਂ ਵਾ ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ ਤੇ ਨਿਸ਼ਾਨ ਸਿੰਘ ਨਿਸ਼ਾਨ ਸਿੰਘ ਨਾਲ ਉੱਥੇ ਰਹਿੰਦੇ ਨੇ ਆਂਦੇ ਅੱਡੇ ਤੇ ਇਹ ਸਾਨੂੰ ਕਹੇ ਗੱਲ ਦਾ ਪਤਾ ਨਹੀਂ ਆ ਦੇ ਕਦਰ ਪਤਾ ਹੀ ਨਹੀਂ ਸਾਨੂੰ ਜਿਹੜੀ ਗੱਲ ਤਾਂ ਪਤਾ ਹੁੰਦਾ ਹੀ ਜਾਣ ਨਾ ਦਿੰਦੇ ਪਰ ਉਹ ਸਿਆਣਾ ਬਿਆਣਾ ਬੰਦਾ ਉਹਨੇ ਨਮੋਸ਼ੀ ਖਾਦੀ ਆ ਤੇ ਉਹ ਨਿਸ਼ਾਨ ਸਿੰਘ ਦੱਸਣ ਡਿਆ ਕਿ ਇਹ ਵੀਡੀਓ ਦੱਸ ਦਿਓ ਉਹਨੂੰ ਕਿ ਮੈਂ ਨਹਿਰੇਸ਼ਾਲ ਮਰ ਦੇਣੀ ਆ ਮੈਂ ਮਰ ਜਾਣਾ ਤੇ ਬਸ ਵੀਡੀਓ ਜਿਹਨੂੰ ਪਾਈ ਆ ਮੁੰਡਿਆਂ ਨੂੰ ਉਹਨਾਂ ਨੇ ਸਾਨੂੰ ਸੈਂਡ ਕੀਤੀ ਆ ਤੇ ਉਸੇ ਵੇਲੇ ਫਿਰ ਅਸੀਂ ਦੌੜਾ ਭਜਾਈ ਰਾਤ ਇਹੀਂ ਸਾਰੇ ਦੌੜੇ ਆ ਕਿੰਨੇ ਵਜੇ ਘਟਣਾ ਚੁਹੀਏ ਇਹ ਸਾਡੇ ਕੋ 10 ਪਾਉਣੇ 11 ਇਨੇ ਕਹ ਹੈ ਆ ਇਨਾ ਚੰਗਾ ਵੀ ਕਿ ਇਹਨੂੰ ਕਦੀ ਗਾਲ ਵੀ ਕੱਢਣ ਦਾ ਨਹੀਂ ਸੀ ਪਤਾ ਬਾਜੀ ਉਹਨੂੰ ਕਿ ਉਹ ਸਿਆਣੇ ਬਣਨ ਮੋਸ਼ੀ ਕਰਦੀ ਆ ਉਹਦੀ ਵੀ ਇਹਨੇ ਮੈਨੂੰ ਗਾਲਾਂ ਕੱਢੀਆਂ ਚੁੱਪ ਕਰਕੇ ਖੜਾ ਰਿਆ ਉਹਦੀਆਂ ਗਾਲਾਂ ਆ ਮੁੰਡੇ ਲਾਗੇ ਜੇ ਤੁਹਾਡੇ ਇਹਨਾਂ ਨੂੰ ਪੁੱਛੋ ਲਾਗੇ ਉਹ ਗਾਲਾਂ ਕੱਢਦਾ ਰਿਹਾ ਤੇ ਚੁੱਪ ਕਰਕੇ ਨਹਿਰੇ ਚਲ ਗਿਆ ਵਾ ਨਹਿ ਤੋ ਇਹਨਾਂ ਨੇ ਇੱਕ ਵਾਰੀ ਲਿਆਂਦਾ ਵਾ ਤੇ ਦੋਰੇ ਫੇਰ ਚਲ ਗਿਆ ਵਾ ਕੋਈ ਟੇਢੀ ਜਿਹੀ ਗੱਲ ਉਹਨੇ ਕਹਿ ਦਿੱਤੀ ਕਿ ਜਿਹੜੀ ਜਰੀ ਨਹੀਂ ਗਈ ਉਹ ਬੱਚੇ ਕੋ ਕਦੀ ਉਹਨੂੰ ਗਾਲ ਕੱਢਣ ਦਾ ਵੀ ਨਹੀਂ ਸੀ ਪਤਾ ਹੈਗਾ ਕੀ ਮੰਗਤ ਹੈ ਮਾਂ ਗਈਆਂ ਨੂੰ ਇਨਸਾਫ ਚਾਹੀਦਾ ਕਿ ਉਹਨੂੰ ਉਹਨੂੰ ਫਾਂਸੀ ਦੀ ਸਜ਼ਾ ਚਾਹੀਦੀ ਆ ਸਾਡਾ ਬੱਚਾ ਬਹੁਤ ਹੀ ਕੀਮਤੀ ਸੀ ਗਾਈ ਮਾਰ ਕੇ ਪਾਲੇ ਪਾਲੀ ਸਾਡਾ ਇੱਕ ਇੱਕ ਬੱਚਾ ਸੀਗਾ ਸਾਨੂੰ ਇਨਸਾਫ ਚਾਹੀਦਾ ਵ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਚਾਹੀਦੀ ਆ ਉਹਨਾਂ ਨੂੰ ਫੜਿਆ ਜਾਵੇ